Jagat Sewak ਦੇਖ ਰਹੇ ਸਾਰੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੋਊਗਾ ਜਿਹੜਾ 2014 ਦੇ ਵਿੱਚ ਬਹੁਤ ਜ਼ਿਆਦਾ ਬੇਅਦਬੀਆਂ ਹੋਈਆਂ ਸੀਗੀਆਂ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਮੋਗਾ ਜ਼ਿਲ੍ਹੇ ਦਾ ਪਿੰਡ ਮੱਲ ਕੇ ਪੈਂਦਾ, ਜਿੱਥੇ ਉੱਥੇ ਵੀ ਇੱਕ ਬੇਅਦਬੀ ਹੋਈ ਸੀਗੀ ਤੇ ਉਸ ਬੇਅਦਬੀ ਨੂੰ ਲੈ ਕੇ ਲਗਾਤਾਰ ਜਿਹੜਾ ਅਦਾਲਤਾਂ ਦੇ ਵਿੱਚ ਕੇਸ ਚੱਲੇ ਤੇ ਬੰਦੇ ਫੜੇ ਵੀ ਗਏ ਤੇ ਉਹਨਾਂ ਨੂੰ ਸਜ਼ਾਵਾਂ ਵੀ ਹੋਈਆਂ। ਪਰ ਹੁਣ ਇਸ ਟਾਈਮ ਠੀਕ ਹੈ ਵੀ ਉਹ 3 ਸਾਲ ਤੋਂ ਘੱਟ ਸਜ਼ਾ ਹੋਣ ਕਰਕੇ ਵੀ ਉਹ ਇਸ ਟਾਈਮ ਬਾਹਰ ਹੈ। ਪਰ ਉਸ ਸਮੇਂ ਦੇ ਜਿਹੜੇ ਮੁੱਖ ਗਵਾਹ ਸੀਗੇ ਸੇਵਕ ਸਿੰਘ ਫੌਜੀ, ਉਹਨਾਂ ਨੂੰ ਮੁਕਰਾਉਣ ਲਈ ਉਹਨਾਂ ਬੰਦਿਆਂ ਵੱਲੋਂ ਚੈੱਕ ਦਿੱਤੇ ਗਏ ਸੀਗੇ ਤੇ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਸੀ, ਆਪਦੇ ਹੱਥ ਕੰਡੇ ਬਣਾਏ ਸੀਗੇ, ਕਿਉਂਕਿ ਜੇ ਅਗਰ ਇੱਕੋ ਇੱਕ ਜਿਹੜਾ ਮੁੱਖ ਗਵਾਹ ਸੀਗੇ, ਜੇ ਉਹਨਾਂ ਨੂੰ ਮੁਕਰਾ ਲਿਆ ਜਾਵੇ ਤਾਂ ਸ਼ਾਇਦ ਉਹ ਸਜ਼ਾ ਤੋਂ ਬਚ ਸਕਣਗੇ। ਪਰ ਉਹ ਲਗਾਤਾਰ ਲੰਮੀਆਂ ਤਰੀਕਾਂ ਪੈ ਰਹੀਆਂ ਹੈਗੀਆਂ ਤੇ ਗੁਰਸੇਵਕ ਸਿੰਘ ਫੌਜੀ ਹੋਣੀ ਲਗਾਤਾਰ ਤਰੀਕਾਂ ਤੇ ਵੀ ਪਹੁੰਚਦੇ ਆ ਤੇ ਜਿਹਦੀਆਂ ਤਸਵੀਰਾਂ ਤੁਹਾਨੂੰ ਮੈਂ ਹੁਣ ਇਸ ਟਾਈਮ ਵਿਖਾਊਂਗਾ। ਪਰ ਬੰਦੇ ਦੋ ਤਿੰਨ ਹੀ ਹੁੰਦੇ ਆ, ਕਿਉਂਕਿ ਗੱਲਾਂ ਤਾਂ ਬਹੁਤ ਲੋਕ ਕਰਦੇ ਹੈਗੇ ਆ ਤੇ ਪਰ ਜਦੋਂ ਤਰੀਕ ਤੇ ਵੇਖੀਦਾ ਤਾਂ ਦੋ ਬੰਦੇ ਹੀ ਹੁੰਦੇ ਆ, ਜਸਵਿੰਦਰ ਸਿੰਘ ਸਾਹੋਕੇ ਤੇ ਗੁਰਸੇਵਕ ਸਿੰਘ ਫੌਜੀ। ਤੇ ਇਹਨਾਂ ਨਾਲ ਉਹਨਾਂ ਚੈੱਕਾਂ ਨੂੰ ਲੈ ਕੇ ਗੱਲਬਾਤ ਕਰਾਂਗੇ, ਅਪਡੇਟ ਲਵਾਂਗੇ ਕੀ ਸਾਰੀ ਉਹ ਕਹਾਣੀ ਹੁਣ ਤੱਕ ਕਿੱਥੇ ਤੱਕ ਕੇਸ ਪਹੁੰਚਿਆ। ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਇਸ ਟਾਈਮ ਗੁਰਸੇਵਕ ਸਿੰਘ ਫੌਜੀ ਤੇ ਨਾਲ ਜਸਵਿੰਦਰ ਸਿੰਘ ਸਾਹੋਕੇ ਉਹ ਖੜੇ ਹੈਗੇ ਆ। ਇਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਇਹਨਾਂ ਕੋਲੋਂ ਵੀ ਜਿਹੜੀ ਇਹ ਚੈੱਕਾਂ ਵਾਲੀ ਜਿਹੜੀ ਕਹਾਣੀ ਕਿੱਥੋਂ ਤੱਕ ਪਹੁੰਚੀ ਹੈਗੀ ਆ। ਫੌਜੀ ਸਾਹਿਬ, ਚੈੱਕ ਵਾਲੀ ਜਿਹੜੀ ਕਹਾਣੀ ਆ ਹੁਣ ਇਸ ਟਾਈਮ ਕਿੱਥੇ ਤੱਕ ਪਹੁੰਚ ਗਈ ਹੈਗੀ ਆ ਤੇ ਸਾਰਾ ਮਸਲਾ ਕੀ ਸੀ ਸ਼ੁਰੂ ਤੋਂ ਲੈ ਕੇ ਥੋੜਾ ਦੱਸ ਦਿਓ। ਤੇ ਕਾਫੀ ਲੋਕ ਦਾਅਵੇ ਵੀ ਕਰਦੇ ਪਏ ਆ, ਅਸੀਂ ਵੀ ਕੇਸਾਂ ਤੇ ਜਾਂਦੇ ਹਾਂ, ਅਸੀਂ ਵੀ ਆਹ ਕਰਦੇ ਹਾਂ, ਇਹ ਜ਼ਰੂਰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਤਰਲੋਚਨ ਸਿੰਘ ਬਰਾੜ ਜਗਤ ਸੇਵਕ ਵਾਲਾਂ ਦਾ। ਇਹ 9 ਸਾਲ ਤੋਂ 2015 ਤੋਂ ਜਦੋਂ ਇਹ ਬੇਅਦਬੀਆਂ ਹੋਈਆਂ, ਉਦੋਂ ਦਾ ਹੀ ਇਹਨਾਂ ਨੇ ਮਤਲਬ ਸਾਡੇ ਨਾਲ ਜੁੜੇ ਹੋਏ ਆ। ਕੇਸਾਂ ਨੂੰ ਮਤਲਬ ਇਹਨਾਂ ਨੇ ਜਨਤਾ ਦੇ ਦੇਸਾਂ ਪ੍ਰਦੇਸਾਂ ਤੱਕ ਇਹਨਾਂ ਨੇ ਖਬਰ ਨੂੰ ਪਹੁੰਚਾਇਆ ਹੈਗਾ। ਧੰਨਵਾਦ ਆਪਣਾ ਤਰਲੋਚਨ ਸਿੰਘ ਬਰਾੜ ਦਾ। ਤੇ ਅੱਜ ਬਾਈ ਜੀ ਤਰੀਕ ਸੀ ਜੋ ਚੈੱਕ ਦਿੱਤਾ ਸੀ ਡੇਰਾ ਪ੍ਰੇਮੀਆਂ ਨੇ ਗਵਾਹੀ ਤੋਂ ਮੁਕਰਨ ਵਾਸਤੇ। ਇਹਨਾਂ ਨੇ ਗਵਾਹੀ ਕਰਾਈ ਸੀ, ਐਕਸਪਰਟ ਸੱਦਿਆ ਸੀਗਾ, ਉਹਦੀ ਅੱਜ ਗਵਾਹੀ ਹੋਈ ਆ ਤੇ ਅੱਗੇ ਤਰੀਕ 8/2 ਪਈ ਹੋਈ ਆ। ਇਹ ਤਾਂ ਐਵੇਂ ਖਾਮਖਾ ਟਾਈਮ ਲੰਘਾਈ ਜਾਂਦੇ ਹੈਗੇ ਆ, ਸਜ਼ਾ ਤਾਂ ਇਹਨਾਂ ਨੂੰ ਹੋਣੀ ਹੋਣੀ ਹੈਗੀ ਆ। ਤੇ ਬਾਕੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਸਤਪਾਲ ਸਿੰਘ ਥਾਣੇਦਾਰ ਆ ਜਿਹੜਾ, ਉਹ ਪਹਿਲਾਂ ਵੀ 4-5 ਵੀਡੀਓ ਪਾ ਚੁੱਕਾ ਵੀ ਮੈਂ ਗਵਾਹ, ਮੈਂ ਗਵਾਹ, ਪਰ ਮੈਂ ਜਵਾਬ ਨਹੀਂ ਦਿੱਤਾ। ਚੱਲ ਮੈਂ ਕਿਹਾ ਜਿਵੇਂ ਰੋਟੀਆਂ ਸਿੱਕਦਾ ਸਿੱਕੀ ਜਾਣ ਦੋ, ਇਹ ਕਰਦਾ ਹੈਗਾ। ਪਰ ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬੇਅਦਬੀ ਉੱਤੇ ਸਿਆਸਤ ਕਰ ਲਿਆ ਬੰਦਾ। ਕੱਲ ਪਰਸੋਂ ਫਿਰ ਇੱਕ ਇਹਨੇ ਮੈਨੂੰ WhatsApp ਤੇ ਮੈਸੇਜ ਭੇਜਿਆ ਸੀ, ਵੀਡੀਓ ਪਾਈ ਸੀਗੀ ਐਂ ਕਰਕੇ ਵੀ ਖੋਸਾ ਗਵਾਹ ਹੈਗਾ। ਅਸੀਂ ਤਾਂ ਹੁਣ ਉਹਨਾਂ ਨੂੰ ਸਜ਼ਾ ਵੀ ਕਰਵਾਈ ਹੈਗੀ ਆ ਗਵਾਹੀਆਂ ਦੇ ਕੇ। ਆ ਹੁਣ ਚੈੱਕ ਵਾਲੇ ਕੇਸ ਵੀ ਮਤਲਬ ਤੁਰੇ ਫਿਰਦੇ ਆ, ਬਾਘੇ ਪੁਰਾਣੇ ਤਰੀਕ ਸੀ ਅੱਜ। ਮੈਂ ਇਹਨੂੰ ਪੁੱਛਣਾ ਚਾਹੁੰਦਾ, ਤੇਰੀ ਗਵਾਹੀ ਕਿੱਥੇ? ਜੇ ਤੇਰੀ ਗਵਾਹੀ ਹੈਗੀ ਆ, ਫਿਰ ਤੂੰ ਗਵਾਹੀ ਤੋਂ ਮੁੱਕਰ ਗਿਆ ਬਾਈ ਯਾਰ।
ਜਾਂ ਤੂੰ ਉਹਨੂੰ ਸਾਬਤ ਕਰ ਵੀ ਤੇਰੀ ਗਵਾਹੀ ਹੈਗੀ ਆ, ਸਾਨੂੰ ਦਿਖਾ ਤੇਰੀ ਤੂੰ ਗਵਾਹੀ ਕਿਹੜੀ ਦਿੱਤੀ ਹੈਗੀ ਆ। ਤੂੰ ਕੋਈ ਗਵਾਹੀ ਨਹੀਂ ਦਿੱਤੀ, ਜੇ ਦਿੱਤੀ ਆ ਤਾਂ ਉਹਨਾਂ ਤੇ ਮਤਲਬ ਤੂੰ ਗਵਾਹੀ ਮੁੱਕਰ ਗਿਆ, ਉਹਨਾਂ ਤੋਂ ਕੁਛ ਲੈ ਗਿਆ ਡੇਰਾ ਪ੍ਰੇਮੀਆਂ ਤੋਂ, ਠੀਕ ਆ। ਜੇ ਤੂੰ ਗਵਾਹੀ ਦਿੱਤੀ ਸਾਨੂੰ ਦਿਖਾ ਦੇ, ਜਨਤਕ ਕਰ ਦੇ, ਫਿਰ ਤੇਰੀ ਜੁੱਤੀ ਤੇ ਸਾਡਾ ਸਿਰ ਹੋਊਗਾ। ਐਵੇਂ ਜਨਤਾ ਨੂੰ ਬੁੱਧੂ ਨਾ ਬਣਾ। ਜਿਹੜਾ ਸਤਿਕਾਰ ਆਪਣੇ ਹੈਗੇ ਆ, ਸਤਿਕਾਰਤ ਜਥੇਦਾਰ ਹੈਗੇ ਆ, ਸਿਆਣੇ ਬੰਦੇ ਹੈਗੇ ਆ, ਉਹਨਾਂ ਨੂੰ ਇਹ ਊਲ ਪਤੂਲ ਬੋਲਦਾ ਰਹਿੰਦਾ ਖਾਮਖਾ। ਪਤਾ ਨਹੀਂ ਇਹ ਵੀ ਪੁਲਿਸ ਵਿੱਚ ਨੌਕਰੀ ਕੀਤੀ ਆ, ਸਾਨੂੰ ਇਹਦੇ ਬਾਰੇ ਪਤਾ, ਪਰ ਜਿਹੜਾ ਆਪਣਾ ਚਰਚਿਤ ਮਾਮਲਾ ਹੁੰਦਾ, ਗੁਰਸਿੱਖੀ ਨਾਲ ਜੁੜਿਆ ਹੁੰਦਾ, ਉਹਦੇ ਵਿੱਚ ਕਹਿ ਦੂਗਾ ਇਹ ਮੈਂ ਮੁੱਖ ਗਵਾਹ, ਮੈਂ ਫਲਾਨਾ, ਮੈਂ ਧਮਕਾ, ਝੂਠ ਬੋਲਦਾ ਇਹ ਸ਼ਰੇਆਮ।
ਨਹੀਂ, ਇਹ ਕਿੱਥੇ ਬੋਲ ਰਿਹਾ ਵੈਸੇ?
ਇਹਨੇ ਜੀ ਵੀਡੀਓ ਪਾਈ ਹੋਈ ਆ, ਵੀਡੀਓ ਮੇਰੇ ਕੋਲ ਇਹਦੇ ਕੀ।
ਕਿਹੜੇ ਕਿਹੜੇ ਕੇਸ ਦੇ ਗਵਾਹੀ ਦੀ ਗੱਲ ਕਰਦਾ ਪਿਆ ਉਹ?
ਇਹ ਕਹਿੰਦਾ ਮੱਲਕੇ ਵਾਲੇ ਮਾਲਕਿਆਂ ਦਾ ਜਿਹੜਾ ਕੇਸ ਸੀ ਬੇਅਦਬੀ, ਉਹਦੇ ਵਿੱਚ ਮੈਂ ਕਹਿੰਦਾ ਗਵਾਹ ਹੈਗਾ। ਹਰ ਇੱਕ ਵਿੱਚ ਹੀ ਕਹਿੰਦਾ ਮੈਂ ਮੇਨ ਮੁੱਖ ਗਵਾਹ।
ਕਿਸੇ ਪੁਲਿਸ ਦੀ ਹੁਣ ਤੱਕ ਗਵਾਹੀ ਆਈ ਹੈ ਵੈਸੇ ਇਸ ਕੇਸ ਦੇ ਵਿੱਚ? ਕਿਸੇ ਕਦੇ ਕੋਈ ਕੌਣ ਕੋਈ ਅਫਸਰ ਜਾਂ ਕੋਈ ASI ਜਾਂ SI ਕੋਈ ਪੇਸ਼ ਹੋਇਆ ਅੱਜ ਤੱਕ?
ਇਹਦੇ ਵਿੱਚ ਜੋ ਸੈੱਟ ਵਾਲੇ ਸੀਗੇ, ਸੈੱਟ ਵਾਲੇ ਜ਼ਰੂਰ ਚ ਪੇਸ਼ ਹੋਏ ਆ, ਉਹਨਾਂ ਨੇ ਆਪਣੀਆਂ ਗਵਾਹੀਆਂ ਦਿੱਤੀਆਂ ਸੀਗੀਆਂ, ਜਿਨ੍ਹਾਂ ਨੇ ਇਹਨਾਂ ਨੇ ਤਹਿਕੀਕਾਤ ਕੀਤੀ ਸੀ ਕੇਸ ਦੀ।
ਹਾਂ ਜੀ, ਅੱਛਾ, ਹੋਰ ਕੋਈ ਬੰਦੇ ਮਤਲਬ ਪੇਸ਼ ਨਹੀਂ ਹੋਏ?
ਹਾਂਜੀ, ਹੋਰ ਕੋਈ ਵੀ ਬੰਦਾ ਨਹੀਂ। ਜਿਹੜੇ ਬੰਦੇ ਮੱਲਕੇ ਵਾਲੇ ਸੀ, ਜਿਨ੍ਹਾਂ ਨੂੰ ਪਤਾ ਸੀ ਬੇਅਦਬੀ ਦਾ ਵੀ ਇਹਨਾਂ ਡੇਰਾ ਪ੍ਰੇਮੀ ਨੇ ਕੀਤੀ, ਉਹ ਵੀ ਉਸ ਟਾਈਮ ਮੁੱਕਰ ਗਏ ਸੀਗੇ। ਕੋਈ ਇੱਥੇ ਨਹੀਂ ਆਇਆ ਗਵਾਹੀ ਦੇਣ ਵਾਸਤੇ।
ਬਿਲਕੁਲ ਇਹਨਾਂ ਦੀ ਗੱਲ ਸਹੀ ਹੈਗੀ ਆ ਵੀ ਜਿਹੜੀ ਗਵਾਹੀ ਦੀ ਗੱਲ ਹੈਗੀ ਆ ਤਾਂ ਸੇਵਕ ਸਿੰਘ ਹੁਣੀ ਅੜੇ ਆ ਹੁਣ ਤੱਕ, ਤੇ ਜਿਹੜੀ SIT ਬਣੀ ਸੀ ਉਸ ਟਾਈਮ, ਜਿਨ੍ਹਾਂ ਦੇ DSP ਸਰਦਾਰ ਦਲਵੀਰ ਸਿੰਘ ਇਸ ਟਾਈਮ ਬਾਘੇ ਪੁਰਾਣੇ ਵੀ ਆ ਚੁੱਕੇ ਹੈਗੇ, ਜੁਆਇਨ ਕਰ ਲਿਆ ਉਹਨਾਂ ਨੇ। ਉਹਨਾਂ ਵੱਲੋਂ ਲਗਾਤਾਰ ਬਹੁਤ ਹੀ ਸੰਜੀਦਗੀ ਦੇ ਨਾਲ ਜਿਹੜਾ ਕੇਸ ਨੂੰ ਮਤਲਬ ਸੋਲਵ ਕੀਤਾ ਗਿਆ ਸੀਗਾ ਤੇ ਜਿਹੜੇ ਉਹ ਲੋਕ ਸੀਗੇ ਉਹਨਾਂ ਨੂੰ ਸਜ਼ਾ ਦੇ ਅੰਜਾਮ ਤੱਕ ਲੈ ਕੇ ਗਏ ਸੀਗੇ। ਤੇ ਜੇ ਅਗਰ ਕੋਈ ਵਾਧੂ ਹੋਰ ਕੋਈ ਬੰਦੇ ਕਹਿ ਰਹੇ ਹੈਗੇ ਆ ਵੀ ਅਸੀਂ ਸਾਡੀਆਂ ਗਵਾਹੀਆਂ ਸੀ ਜਾਂ ਕਿਸੇ ਹੋਰ ਦੀਆਂ ਗਵਾਹੀਆਂ ਸੀਗੀਆਂ, ਉਹ ਪਤਾ ਨਹੀਂ ਕਿਹੜੀ ਉਹ ਮਤਲਬ ਸਿੰਪਥੀ ਲੈਣੀ ਚਾਹੁੰਦੇ ਲੋਕਾਂ ਤੋਂ, ਹਨਾ, ਵੀ ਇਸ ਤਰ੍ਹਾਂ ਦੀਆਂ ਝੂਠ ਮਾਰ ਕੇ ਲੋਕਾਂ ਦੇ ਵਿੱਚ ਵੀ ਜੇ ਅਗਰ ਚਲੋ ਜੇ ਤੁਸੀਂ ਗਵਾਹੀ ਨਹੀਂ ਕੀਤੀ, ਜੇ ਕੋਈ ਚੰਗਾ ਕੀਤਾ ਤਾਂ ਬਹੁਤ ਚੰਗੀ ਗੱਲ ਹੈਗੀ ਆ। ਜਸਵਿੰਦਰ ਸਿੰਘ, ਇਹ ਗੱਲਾਂ ਸਾਰੀਆਂ ਹੋ ਕਿਉਂ ਰਹੀਆਂ, ਕਾਰਨ ਕੀ ਹੈ?
ਦੇਖੋ ਬਰਾੜ ਸਾਹਿਬ, ਮੈਂ ਸਮਝਦਾ ਵੀ ਜਿਹੜੀਆਂ ਇਹ ਗੱਲਾਂ ਕਰ ਰਹੇ ਆ ਨਾ, ਇਹ ਲੋਕਾਂ ਦੀ ਹਮਦਰਦੀ ਲੈਣਾ ਚਾਹੁੰਦੇ ਆ ਵੀ ਯਾਰ ਇਹ ਵਾਕਈ ਬੰਦਾ ਹਰੇਕ ਕੇਸ ਦੇ ਵਿੱਚ ਇਨਵੋਲਵ ਹੈ। ਜੇ ਤਾਂ ਮੂਸੇ ਵਾਲੇ ਦਾ ਕੇਸ ਆਇਆ ਤਾਂ ਉਹਦੇ 'ਚ ਕਹਤਾ ਵੀ ਮੂਸੇ ਵਾਲਾ ਮੈਨੂੰ ਚਾਚਾ ਕਹਿੰਦਾ ਹੁੰਦਾ ਸੀਗਾ, ਠੀਕ ਹੈ ਜੀ। ਫਿਰ ਜਥੇਦਾਰ ਕੌਂਕੇ ਦੀ ਸ਼ਹੀਦੀ ਬਾਰੇ ਮੈਨੂੰ ਪਤਾ, ਹਰ ਗੱਲ ਦੇ ਵਿੱਚ ਇਨਵੋਲਵ ਜਿਹੜੇ ਵੱਡੇ ਕੇਸ ਆ ਵੀ ਲੋਕ ਮੇਰੀਆਂ ਗੱਲਾਂ ਸੁਣਨ, ਮੈਨੂੰ ਵਿਊ, ਬਸ ਉਹ ਵਿਊ ਦੇ ਚੱਕਰ, ਸ਼ੇਅਰ ਵਿਊ ਦੇ ਚੱਕਰ ਦੇ ਵਿੱਚ ਫਿਰਦਾ ਉਹ ਬੰਦਾ, ਹੋਰ ਕੁਛ ਨਹੀਂ ਗਾ, ਕੱਢਣ ਪਾਉਣ ਨੂੰ ਕੁਛ ਨਹੀਂ, ਹਰ ਗੱਲ ਝੂਠ ਆ। ਹੁਣ ਇੱਥੇ ਕੇਸ ਦੇ ਵਿੱਚ ਆ ਬਾਈ ਗੁਰਸੇਵਕ ਸਿੰਘ ਫੌਜੀ ਦੀ ਗਵਾਹੀ ਆ ਮੱਲ ਕੇ ਕੇਸ ਦੇ ਵਿੱਚ, ਅਸੀਂ ਤਾਂ ਨਾਲ ਆ ਰਹੇ ਆ ਨਾ, ਅਸੀਂ ਤਾਂ ਐਜ ਏ ਸੇਵਾਦਾਰ, ਠੀਕ ਆ, ਬਾਈ ਦੇ ਨਾਲ ਆ ਰਹੇ ਆ। ਕਿਉਂ ਸਾਡੇ ਗੁਰੂ ਦੀ ਬੇਅਦਬੀ ਕੀਤੀ ਉਹਨਾਂ ਲੋਕਾਂ ਨੇ, ਸਾਨੂੰ ਦੁੱਖ ਆ ਉਸ ਚੀਜ਼ ਦਾ, ਅਸੀਂ ਤਾਂ ਕਰਕੇ ਆ ਰਹੇ ਆ, ਪਰ ਅਸੀਂ ਗਵਾਹ ਨਹੀਂ ਹੈਗੇ। ਅਸੀਂ ਨਹੀਂ ਕਹੇ, ਇੱਕ ਦਿਨ ਵੀ ਨਹੀਂ ਕਿਹਾ ਅਸੀਂ ਵੀ ਅਸੀਂ ਗਵਾਹ ਜੀ।
ਅਸੀਂ ਗਵਾਹੀ ਦੀ ਤਰੀਕ ਤੇ ਆਉਣੇ ਆ, ਗਵਾਹ ਬਾਈ ਗੁਰਸੇਵਕ ਸਿੰਘ ਫੌਜੀ ਆ।
ਮਤਲਬ ਤੁਸੀਂ ਬਤੌਰ ਸਪੋਰਟਰ ਆ ਰਹੇ ਹੋ ਹਨਾ, ਮਤਲਬ ਸਪੋਰਟਰ ਆ ਰਹੇ ਹੋ।
ਸਪੋਰਟਰ ਆ ਰਹੇ ਹਾਂ। ਹਾਂਜੀ
ਹਾਂ, ਵਾਕਈ ਗੱਲ ਹੈ, ਜੇ ਅਗਰ ਜਿੰਨੇ ਗਵਾਹੀਆਂ ਉਹ ਤੁਹਾਨੂੰ ਮਿਲਦੇ ਹੋਣਗੇ ਜਿਹੜੇ, ਕਿਉਂਕਿ ਸੈੱਟ ਵਾਲੇ ਤਾਂ ਆਉਂਦੇ ਹੀ ਸੀ ਉਸ ਟਾਈਮ,
ਹਾਂਜੀ ਹਾਂਜੀ
ਬਿਲਕੁਲ ਜੀ।
ਸੈੱਟ ਵਾਲੇ ਆਉਂਦੇ ਸੀਗੇ। ਜੇ ਅਗਰ ਵਾਕਈ ਗਵਾਹੀ ਉਹਨਾਂ ਨੇ ਦਿੱਤੀ ਹੈਗੀ ਆ ਤਾਂ ਉਹ ਉਹਨਾਂ ਨੂੰ ਤਾਂ ਲਗਾਤਾਰ ਆਉਣਾ ਹੀ ਪੈਣਾ ਸੀਗਾ, ਕਿਉਂਕਿ ਭਾਵੇਂ ਹੁਣ ਤਾਂ ਚੈੱਕ ਦੇ ਕੇਸ ਹੈ, ਉਸ ਤੋਂ ਪਹਿਲਾਂ ਜਿਹੜੇ ਬੇਅਦਬੀ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਸਜ਼ਾ ਹੋਈ ਆ ਨਾ।
ਬਰਾੜ ਸਾਹਿਬ, ਮੈਨੂੰ ਤਾਂ ਹੋਰੋਂ ਸ਼ੱਕ ਪੈਂਦਾ ਵੀ ਜਿਸ ਤਰ੍ਹਾਂ ਬਾਈ ਗੁਰਸੇਵਕ ਸਿੰਘ ਫੌਜੀ ਨੂੰ ਚੈੱਕ ਦਿੱਤਾ ਗਿਆ ਸੀਗਾ ਤੇ ਜਿਹੜੇ ਚੈੱਕ ਦੀ ਤਰੀਕ ਤੇ ਅੱਜ ਅਸੀਂ ਹਾਜ਼ਰ ਹਾਂ, ਇਸ ਤਰ੍ਹਾਂ ਇਹਨਾਂ ਨੂੰ ਨਾ ਚੈੱਕ ਦਿੱਤੇ ਗਏ ਹੋਣ ਤੇ ਇਹਨਾਂ ਨੇ ਚੈੱਕ ਉਹ ਕੈਸ਼ ਕਰਾ ਲਏ ਹੋਣ ਤੇ ਬਹਿ ਗਏ ਹੋਣ। ਮੈਨੂੰ ਤਾਂ ਇਹ ਵੀ ਸ਼ੰਕਾ ਹੋ ਰਹੀ ਹੈ ਇਹਨਾਂ ਗੱਲਾਂ ਤੋਂ ਵੀ ਜਿਸ ਤਰ੍ਹਾਂ ਇਹ ਕਹਿੰਦੇ ਵੀ ਅਸੀਂ ਗਵਾਹ ਸੀਗੇ, ਅਸੀਂ ਗਵਾਹੀ ਦਿੱਤੀ ਆ, ਕਿੱਥੇ ਦਿੱਤੀ ਹੈ ਗਵਾਹੀ, ਕੀ ਗਵਾਹੀ ਸੀ ਤੁਹਾਡੀ, ਸਾਨੂੰ ਤਾਂ ਕੋਈ ਪਤਾ ਨਹੀਂ, ਨਾ ਜਨਤਾ ਨੂੰ ਪਤਾ, ਨਾ ਅਸੀਂ ਕਿਤੇ ਉਹਨਾਂ ਨੂੰ ਆਇਆਂ ਨੂੰ ਦੇਖਿਆ।
ਵਾਕਈ ਮਤਲਬ ਇਹ ਗੱਲ ਤਾਂ ਵੈਸੇ ਵੀ ਸੋਚਣੀ ਬਣਦੀ ਹੈ, ਕਿਉਂਕਿ ਤੁਹਾਨੂੰ ਤਾਂ ਗਵਾਹੀ ਮੁੱਕਰਨ ਵਾਸਤੇ ਚੈੱਕ ਦਿੱਤੇ ਗਏ ਸੀ ਨਾ।
ਹਾਂਜੀ ਹਾਂਜੀ, ਗਵਾਹੀ ਮੁਕਰਨ ਵਾਸਤੇ
ਕਿੰਨੇ ਚੈੱਕ ਤੁਹਾਨੂੰ, ਕਿੰਨੇ ਪੈਸਿਆਂ ਦੇ ਚੈੱਕ ਦਿੱਤੇ ਸੀ ਉਸ ਟਾਈਮ?
2 ਲੱਖ।
2 ਲੱਖ ਦਾ ਚੈੱਕ ਦਿੱਤਾ ਸੀ ਜੀ। ਜਸਵਿੰਦਰ ਸਿੰਘ ਨੂੰ ਫੋਨ ਕੀਤਾ ਸੀ ਵੀ ਫੌਜੀ ਨੂੰ ਗਵਾਹੀ ਤੋਂ ਰੋਕ ਲਓ, 15 ਲੱਖ ਰੁਪਏ ਅਸੀਂ ਹੋਰ ਦੇ ਸਕਦੇ ਹਾਂ, ਇਹਨੂੰ ਰੋਕੋ, ਇਹਨੂੰ ਗਵਾਹੀ ਤੋਂ ਰੋਕੋ, ਇਹਨੂੰ ਗਵਾਹੀ ਨਾ ਦੇਣ ਦਿਓ।
ਪਰ ਜੇ ਗਵਾਹੀਆਂ ਦੀਆਂ ਗੱਲਾਂ ਕਰੀਏ ਤਾਂ ਜੇ ਅਗਰ ਜਿਹੜਾ ਵੀ ਪਰਸਨ ਕਹਿ ਰਿਹਾ ਹੈਗਾ ਕਿਤੇ, ਫਿਰ ਇਹ ਤਾਂ ਨਹੀਂ ਕਿਤੇ ਉਹਨਾਂ ਨੇ ਚੈੱਕ ਚੁੱਕ ਨਾ ਲੈ ਲੈਣ ਕਿਤੇ, ਹਨਾ?
ਇਹੀ ਗੱਲ ਹੈ।
ਕਿਉਂਕਿ ਜੇ ਤੁਸੀਂ ਗਵਾਹੀਆਂ ਦੀ ਗੱਲ ਕਰ, ਇਹ ਕਹਿੰਦੇ ਤੁਸੀਂ ਗਵਾਹੀ ਦੇਣ ਵਾਸਤੇ ਆਏ ਨਹੀਂ, ਜੇ ਤੁਸੀਂ ਆਏ ਆ ਤਾਂ ਤੁਹਾਡੀ ਕਿਤੇ ਨਾ ਕਿਤੇ ਗਵਾਹੀ ਨੋਟ ਹੋਊਗੀ ਵੀ ਫਲਾਣਾ ਤੇ ਕਿਹੜੀ ਤਰੀਕ ਨੂੰ ਤੁਸੀਂ ਆਏ ਹੈਗੇ ਆ, ਉਹ ਦੱਸਣਾ ਬਣਦਾ ਹੈਗਾ।
ਕਿਹੜੀ ਤਰੀਕ?
ਭਾਵੇਂ ਜੋ ਵੀ ਤੁਸੀਂ ਕਹਿ ਰਹੇ ਆ, ਜਿਹੜਾ ਵੀ ਬੰਦਾ ਕਹਿ ਰਿਹਾ ਵੀ ਅਸੀਂ ਕਿੰਨਾਂ ਦੀ ਸਪੋਰਟ ਕੀਤੀ ਹੈਗੀ ਆ ਤੇ ਗਵਾਹੀ ਦਿੱਤੀ ਆ, ਪਰ ਜਿੱਥੋਂ ਤੱਕ ਸਾਨੂੰ ਪਤਾ ਵੀ ਜਦੋਂ ਦਾ ਮੱਲ ਕੇ ਕੇਸ ਹੋਇਆ, ਉੱਥੇ ਬੇਅਦਬੀ ਹੋਈ ਹੈ, ਜਿਹੜੀਆਂ ਸਾਰੀਆਂ ਜਿਹੜੀਆਂ ਕੇਸ ਚੱਲਿਆ ਲਗਾਤਾਰ, ਮੈਂ ਦੋ ਬੰਦਿਆਂ ਨੂੰ ਦੇਖਿਆ, ਜਸਵਿੰਦਰ ਸਿੰਘ ਸਾਹੂ ਤੇ ਗੁਰਸੇਵਕ ਸਿੰਘ ਫੌਜੀ ਤੇ ਰਾਜਾ ਸਿੰਘ ਖੁਖਰਾਣਾ।
ਰਾਜਾ ਖੁਰਾਣਾ, ਵਿਕਰਮ ਸੰਨੇਵਾਲ।
ਹਾਂ, ਚਲੋ ਹੋਰ ਵੀ ਬੰਦੇ ਸੀਗੇ, ਪਰ ਜ਼ਿਆਦਾਤਰ ਮੌਕੇ ਤੇ ਮੈਨੂੰ ਇਹ ਮਿਲਦੇ ਰਹੇ ਆ। ਪਰ ਜਿਹੜੇ ਬੰਦੇ ਇਸ ਟਾਈਮ ਸੋਸ਼ਲ ਮੀਡੀਆ ਤੇ ਕਹਿ ਰਹੇ ਆ, ਪਰ ਉਹਨਾਂ ਬਾਰੇ ਮੈਂ ਕਦੇ ਨਹੀਂ ਸੁਣਿਆਗਾ। ਤੇ ਜਿਵੇਂ ਹੁਣ ਇਹ ਸਾਰੀ ਗੱਲ ਹਾਸਾ ਜਿਹਾ ਹੀ ਆਉਂਦਾ ਕਹਿੰਦਾ, ਸੌਰੀ, ਇਹ ਹਾਸਾ ਜਿਹਾ ਆਉਂਦਾ ਵੀ ਇਹ ਕਹਿ ਕਿਉਂ ਰਹੇ ਆ, ਇਹੋ ਜਿਹੀ ਕਿਹੜੀ ਕਹਾਣੀ ਹੈਗੀ ਵੈਸੇ?
ਬਿਲਕੁਲ ਜੀ ਬਿਲਕੁਲ। ਦੇਖੋ, ਜਾਂ ਤਾਂ ਫਿਰ ਹੋਰ ਕੁਝ ਭਾਲਦੇ ਹੋਣੇ ਜੀ, ਜੇ ਪਹਿਲਾਂ ਘੱਟ ਮਿਲੇ ਹੋਣੇ ਤਾਂ ਹੋ ਸਕਦਾ ਵਧਾਉਣ ਦੇ ਚੱਕਰ ਦੇ ਵਿੱਚ ਹੋਣ, ਜਾਂ ਫਿਰ ਸਰਕਾਰ ਦੇ ਨੇੜੇ ਹੋਣ ਨੂੰ ਫਿਰਦੇ ਹੋਣ, ਪਤਾ ਨਹੀਂ ਹੈ। ਬਾਕੀ ਇਹਨਾਂ ਨੂੰ ਉਹਦੇ ਕਹਿਣ ਨੂੰ ਸਾਰਾ ਗਲਤ ਕੰਮ ਕੀਤੇ ਹੁੰਦੇ ਇਹਨਾਂ ਦੇ, ਤੇ ਉਹੋ ਜਿਹੇ ਕੰਮ ਦੇ ਵਿੱਚ ਕੋਈ ਹੋਰ ਕੋਈ ਆਉਂਦਾ ਹੋਣਾ ਅੱਗੇ।
ਫੌਜੀ ਸਾਹਿਬ, ਹੁਣ ਕੇਸ ਦੀ ਅਪਡੇਟ ਕੀ ਹੈ ਵੈਸੇ?
ਕੇਸ ਸੈਂਟਰ ਤੇ ਵੀਰੇ, ਪਿਛਲੀ ਵਾਰ ਜੱਜ ਸਾਹਿਬ ਨੇ ਬਹਿਸ ਵਾਸਤੇ ਕਿਹਾ ਸੀ ਬਹਿਸ ਕਰੋ, ਇਹਨਾਂ ਨੇ ਐਪਲੀਕੇਸ਼ਨ ਲਾਤੀ ਅਸੀਂ ਗਵਾਹੀ ਕਰਾਉਣੀ ਐਕਸਪਰਟ ਦੀ। ਐਕਸਪਰਟ ਦੀ ਪਿੱਛੇ ਗਵਾਹੀ 15 ਤਰੀਕ ਨੂੰ ਉਹ ਲੈ ਗਿਆ ਸਾਈਨ ਕਰਵਾ ਕੇ, ਅੱਜ ਸੀਗੀ ਇਹਨਾਂ ਦੀ 29 ਨੂੰ ਅੱਜ ਰਿਪੋਰਟ ਉਹਨੇ ਪੇਸ਼ ਕਰਤੀ ਦਿੱਤੀ ਹੈਗੀ ਹੈ ਜੀ।
ਉਹਨੇ ਰਿਪੋਰਟ ਦੇ ਦਿੱਤੀ।
ਵੀ ਤੁਹਾਨੂੰ ਉਮੀਦ ਹੈਗੀ ਆ ਵੀ ਬਹੁਤ ਜਲਦ ਆ ਜਿਹੜਾ ਕੇਸ ਆ ਇਹ ਕਿਸੇ ਨੇਪਰੇ ਚੜ ਸਕਦਾ ਹੈਗਾ?
ਹਾਂਜੀ ਹਾਂਜੀ, ਨਿਬੜ ਜਾਊਗਾ।
ਬਿਲਕੁਲ ਜੀ, ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲੇ ਦਿਨਾਂ ਦੇ ਵਿੱਚ ਚੰਗੀ ਖਬਰ ਹੈ ਜਿਹੜੀ ਉਹ ਸੰਗਤਾਂ ਦੇ ਸਾਹਮਣੇ ਆਊਗੀ।
ਬਿਲਕੁਲ, ਜਿਵੇਂ ਫੌਜੀ ਸਾਹਿਬ ਨੇ ਦੱਸਿਆ ਹੈਗਾ ਵੀ ਜਿਹੜੇ ਇਹ ਚੈੱਕ ਦੀ ਕੇਸ ਬਹੁਤ ਨੇੜੇ ਹੈਗਾ, ਵੀ ਬਹੁਤ ਉਮੀਦ ਹੈਗੀ ਆ ਵੀ ਜਿਹੜਾ ਇਨਸਾਫ ਮਿਲੂਗਾ। ਤੇ ਕਿਹੜੀ ਤਰੀਕ ਅੱਗੇ ਜੀ?
8 2 8 ਫਰਵਰੀ।
8 ਫਰਵਰੀ ਨੂੰ, ਮਤਲਬ ਬਹੁਤ ਕਹਿੰਦੇ ਵੀ ਨੇੜੇ ਹੋ ਸਕਦਾ ਕੋਈ ਫੈਸਲਾ ਵੀ ਆ ਸਕਦਾ, ਤੇ ਜੇਕਰ ਕੋਈ ਅੱਗੇ ਪਿੱਛੇ ਹੋਊਗਾ ਤਾਂ ਬਹੁਤ ਜਲਦੀ ਕੇਸ ਦਾ ਨਿਪਟਾਰਾ ਹੋ ਜਾਊਗਾ, ਕਿਉਂਕਿ ਜਿਹੜੇ ਲੋਕਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਤੇ ਉਹਨਾਂ ਨੂੰ ਉਹਨਾਂ ਦੀਆਂ ਸਜ਼ਾਵਾਂ ਤੱਕ ਵੀ ਜਾਂ ਤੱਕ ਪਹਿਲਾਂ ਵੀ ਤੁਸੀਂ ਪਹੁੰਚਾ ਚੁੱਕੇ ਹੋ ਨਾ, ਤੇ ਜਿਹੜੀ ਕੇਸ ਦਾ ਜਿਹੜਾ ਚੈੱਕ ਦਾ ਕੇਸ ਹੈ ਇਹਦਾ ਵੀ ਜਿਹੜਾ ਇਹਦੇ ਖਿਲਾਫ ਜਲਦੀ ਫੈਸਲਾ ਆ ਸਕਦਾ।
ਆਪਾਂ ਜਿਹੜੀ ਅਪੀਲ ਪਾਈ ਹੋਈ ਆ ਮੋਗੇ, ਇਹਨਾਂ ਨੂੰ ਸਜ਼ਾ ਘੱਟ ਹੋਈ ਸੀਗੀ, ਇਹ ਚੱਕ ਕੇ ਸੁਪਰੀਮ ਕੋਰਟ ਲੈ ਗਏ ਸੀਗੇ ਕੇਸ ਵੀ ਸਾਡਾ ਕੇਸ ਹੋਰ ਸਟੇਟ ਟ੍ਰਾਂਸਫਰ ਕੀਤਾ ਜਾਵੇ।
ਹਾਂ
ਉੱਥੇ ਮਾਨਯੋਗ ਸੁਪਰੀਮ ਕੋਰਟ ਨੇ ਇਹਨਾਂ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈਗੀ ਹੈ 4 ਜਨਵਰੀ ਨੂੰ।
ਹਾਂ,
ਹੁਣ 5 ਫਰਵਰੀ ਨੂੰ ਮੋਗੇ ਤਰੀਕ ਆ, ਬਹਿਸ ਦੀ ਤਰੀਕ ਆ। ਜੱਜ ਸਾਹਿਬ ਨੇ ਕਿਹਾ ਸੀ ਬਹਿਸ ਸੁਣਨ ਵਾਸਤੇ ਆਇਓ, ਉਸ ਆਪਣਾ ਐਡੀਸ਼ਨਲ ਸੈਸ਼ਨ ਦੇ ਕੇਸ ਲੱਗਾ ਹੋਇਆ, 5 ਫਰਵਰੀ ਡੇਟ ਆ ਗਈ।
ਅੱਛਾ, ਜਿਹੜੀ ਇਹਨਾਂ ਦੀ ਸਜ਼ਾ ਘੱਟ ਹੋਈ ਸੀਗੀ ਉਹਦੇ ਖਿਲਾਫ ਤੁਹਾਡਾ ਕੇਸ ਚੱਲ ਰਿਹਾ ਸੀ,
ਹਾਂਜੀ ਹਾਂਜੀ।
ਜੀ, ਸਜ਼ਾ ਨੂੰ ਵਧਾਉਣ ਵਾਸਤੇ ਕੇਸ ਚੱਲ ਰਿਹਾ।
ਸਜ਼ਾ ਨੂੰ ਵਧਾਉਣ ਵਾਸਤੇ
ਹਾਂਜੀ, ਪਰ ਇਹਨਾਂ ਨੇ ਕੇਸ ਸੁਪਰੀਮ ਕੋਰਟ ਦੇ ਵਿੱਚ ਕੀਤਾ ਸੀ ਵੀ ਸਾਨੂੰ ਜਿਹੜਾ ਹੈਗਾ ਪੰਜਾਬ ਦੀ ਅਦਾਲਤ ਤੋਂ ਜਿਹੜਾ ਹੈਗਾ ਅਸੀਂ ਹਾਂਜੀ ਸੇਫ ਨਹੀਂ ਹੈਗੇ ਅਸੀਂ ਉੱਥੇ, ਤੇ ਸਾਨੂੰ ਜਿਹੜਾ ਹੈਗਾ ਅਦਰ ਸਟੇਟ ਦੇ ਵਿੱਚ ਸਾਡਾ ਕੇਸ ਚਲਾਇਆ ਜਾਵੇ, ਤੇ ਉਹ ਸੁਪਰੀਮ ਕੋਰਟ ਨੇ ਉੱਥੋਂ ਜਿਹੜਾ ਹੈਗਾ ਉਹਨਾਂ ਦੀ ਐਪਲੀਕੇਸ਼ਨ ਉਹ ਖਾਰਜ ਕਰ ਦਿੱਤੀ।
ਬਾਹਰ ਜਾਇਆ ਜਾਵੇ, ਬਾਹਰ ਲਿਆ। ਦੋਸਤੋ, ਤੁਹਾਨੂੰ ਪਤਾ ਹੋਊਗਾ ਜਿਸ ਟਾਈਮ ਇਹ ਜਿਹੜੀ ਗੱਲ ਕਰ ਰਹੇ ਹੈਗੇ ਆ, ਵਾਕਈ ਉਹ ਕੇਸ ਸੁਪਰੀਮ ਕੋਰਟ ਤੱਕ ਪਹੁੰਚ ਗਿਆ। ਉੱਥੇ ਵੀ ਇੱਕ ਛੋਟੀ ਜਿਹੀ ਅਪਡੇਟ ਸਾਹਮਣੇ ਆਈ ਸੀਗੀ, ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਮਤਲਬ ਗੁਰਸੇਵਕ ਸਿੰਘ ਉਹਨਾਂ ਨੂੰ ਸੱਦਿਆ ਜਾਂਦਾ ਤੇ ਇਹਨਾਂ ਦਾ ਸਨਮਾਨ ਵੀ ਕੀਤਾ ਜਾਂਦਾ, ਪਰ ਜਦੋਂ ਇਹਨਾਂ ਨੇ ਆਪਦੇ ਕੇਸ ਨੂੰ ਲੈ ਕੇ ਦੱਸਿਆ ਵੀ ਸੁਪਰੀਮ ਕੋਰਟ ਤੱਕ ਪਹੁੰਚ ਗਿਆ, ਸਾਨੂੰ ਵਕੀਲ ਦੀ ਲੋੜ ਹੈਗੀ ਹੈ, ਉਦੋਂ ਤੁਹਾਨੂੰ ਕੀ ਜਵਾਬ ਮਿਲਿਆ ਵੇ ਸ਼੍ਰੋਮਣੀ ਕਮੇਟੀ ਵੱਲੋਂ?
ਧਾਮੀ ਸਾਹਿਬ ਕਹਿੰਦੇ ਸੀ ਵੀ ਐਂ ਕਰਕੇ ਮੈਂ ਬਿਜੀ ਆ ਥੋੜਾ ਜਿਹਾ, ਜਲਦੀ ਜਰਾ, ਕਹਿੰਦਾ ਬਾਅਦ ਚ ਆਪਾਂ ਗੱਲ ਕਰਾਂਗੇ।
ਅੱਛਾ, ਉਹਦਾ ਕੋਈ ਜਵਾਬ ਉਦੋਂ ਬਾਅਦ ਕੋਈ ਵਕੀਲ ਭੇਜਿਆ ਉਹਨਾਂ ਨੇ?
ਨਹੀਂ ਜੀ, ਨਹੀਂ, ਕੋਈ ਵਕੀਲ ਨਹੀਂ ਭੇਜਿਆ।
ਕੋਈ ਵਕੀਲ ਨਹੀਂ ਭੇਜਿਆ। ਫਿਰ ਕਿਹਨੇ ਦੂਜਾ ਫਿਰ ਤੁਹਾਡਾ ਕੇਸ ਲੜਿਆ ਜੀ ਉੱਥੇ?
ਸਰੋਪਾ ਦੇ ਕੇ ਵਾਪਸ।
ਕੇਸ ਸਾਡਾ ਅਸੀਸ ਗਰਗ ਵਕੀਲ ਕੀਤਾ ਸੀਗਾ ਜੀ। ਜਿਸ ਦਿਨ ਤਰੀਕ ਸੀ 3 ਤਰੀਕ ਸ਼ਾਮ ਨੂੰ ਫੋਨ ਆਇਆ ਮਾਝੀ ਸਾਹਿਬ ਦਾ, ਫੂਲਕਾ ਸਾਹਿਬ ਬਾਹਰ ਗਏ ਹੋਏ ਸੀਗੇ। ਸਾਡਾ ਪਹਿਲਾਂ ਕੰਟੈਕਟ ਫੂਲਕਾ ਸਾਹਿਬ ਨਾਲ ਹੀ ਹੋਇਆ ਸੀਗਾ। ਫੂਲਕਾ ਸਾਹਿਬ ਕਹਿੰਦੇ ਮੈਂ ਟ੍ਰੀਟਮੈਂਟ ਕਰਾਉਣ ਤੇ ਬਾਹਰ ਜਾਣਾ ਹੈਗਾ, ਤੁਸੀਂ ਮੇਰੇ ਦਫ਼ਤਰ ਨਾਲ ਕੰਟੈਕਟ ਕਰ ਲਓ। ਉਹਨੇ ਦਫ਼ਤਰ ਨਾਲ ਕੰਟੈਕਟ ਹੋਇਆ ਸੀ ਜਗਜੀਤ ਸਿੰਘ ਛਾਬੜਾ, ਉਹਦੇ ਨਾਲ ਸਾਡੇ ਗੱਲ ਹੋਈ ਸੀਗੀ। ਉਹਨੇ ਸਾਡਾ ਫੋਨ ਚੁੱਕਣਾ ਬੰਦ ਕਰਤਾ। ਫਿਰ ਹਾਰ ਕੇ ਅਸੀਂ ਅਸੀਸ ਗਰਗ ਵਕੀਲ ਕੀਤਾ ਸੀਗਾ। 3 ਤਰੀਕ ਨੂੰ ਮੈਨੂੰ ਮਾਝੀ ਸਾਹਿਬ ਨੇ ਫੋਨ ਕੀਤਾ ਕਿ ਆਪਣਾ ਤੁਹਾਡੀ ਡੇਟ, ਮੈਂ ਕਿਹਾ ਡੇਟ ਕੱਲ੍ਹ ਨੂੰ ਆ। ਕਹਿੰਦਾ ਐਂ ਕਰਕੇ ਵੀ ਕੱਲ੍ਹ ਨੂੰ ਬਹਿਸ ਆ। ਮੈਂ ਕਿਹਾ ਜੀ। ਕਹਿੰਦਾ ਐਂ ਕਰਕੇ ਫੂਲਕਾ ਸਾਹਿਬ ਕਹਿੰਦਾ ਵੀ ਬਹਿਸ ਕਰ ਲਈਏ ਅਸੀਂ। ਮੈਂ ਕਿਹਾ ਜੀ ਕਰੋ ਜ਼ਰੂਰ, ਆਪਾਂ ਦਾ ਫਾਇਦਾ ਹੀ, ਜਿੰਨੇ ਵੱਧ ਵਕੀਲ ਹੋਣਗੇ, ਉਹਨਾਂ ਦੇ ਪੰਜ ਪੰਜ ਵਕੀਲ ਹੁੰਦੇ ਆ, ਪੁਰਾਣੇ ਬੁੱਢੇ ਤੇ ਬੁੱਢੇ ਵਕੀਲ ਜਾਂਦੇ ਆ, ਆਪਣੇ ਤਾਂ ਫਾਇਦਾ ਹੀ ਆ ਜਿੰਨੇ ਵਕੀਲ ਹੋਣਗੇ। ਫਿਰ ਫੂਲਕਾ ਸਾਹਿਬ ਨੇ ਬਹਿਸ ਕੀਤੀ ਸੀ ਤੇ ਆਪਣੇ ਹੱਕ ਵਿੱਚ ਉਹ ਕੇਸ ਹੋ ਗਿਆ
ਬਿਲਕੁਲ ਜੀ, ਫੂਲਕਾ ਸਾਹਿਬ ਨੇ ਆਪਣੀ ਅਪਡੇਟ ਆਪਣੀ ਫੇਸਬੁੱਕ ਤੇ ਵੀ ਦਿੱਤੀ ਸੀਗੀ, ਦੱਸਿਆ ਸੀਗਾ ਵੀ ਜਿਹੜਾ ਉਹ 4-5 ਕੇਸ ਬਰਾਬਰ ਬਰਾਬਰ ਲੱਗੇ ਹੋਏ ਸੀਗੇ ਤੇ ਫੌਜੀ ਸਾਹਿਬ ਦਾ ਕੇਸ ਵੀ ਨਾਲ ਸੀ।
ਜੀ।
ਉਹਨਾਂ ਨੇ ਜੋ ਬਹਿਸ ਕੀਤੀ ਤਾਂ ਜੱਜ ਨੇ ਉਹ ਉੱਥੋਂ ਡਿਨਾਈ ਕਰਤਾ, ਖਾਰਜ ਕਰਤੀ ਉਹਨਾਂ ਦੀ ਅਪੀਲ ਕਹਿ ਸਕਦੇ ਹਾਂ, ਤੇ ਵਾਪਸ ਉਹਨਾਂ ਨੂੰ ਮੋਗੇ ਹੀ ਭੇਜ ਦਿੱਤਾ ਗਿਆ। ਤੇ ਉਹ ਕਹਿੰਦੇ ਵੀ ਮੋਗੇ ਤੁਸੀਂ ਜਾ ਕੇ ਆਪਦੀ ਜਿਹੜੀ ਲੜਾਈ ਹੈ ਲੜ ਸਕਦੇ ਆ, ਤੇ ਸੁਪਰੀਮ ਕੋਰਟ ਵੱਲੋਂ ਮਤਲਬ ਖਾਰਜ ਕਰ ਦਿੱਤੀ ਸੀਗੀ ਤੇ ਫੂਲਕਾ ਸਾਹਿਬ ਨੇ ਇਹ ਸਾਰਾ ਉਹ ਕੇਸ ਆ ਹੈਂਡਲ ਕੀਤਾ ਸੀਗਾ। ਤੇ ਹੋਰ ਕੋਈ ਗੱਲਬਾਤ ਕਰਨੀ ਚਾਹੁੰਦੇ?
ਇੱਕ ਮੇਰੀ ਬੇਨਤੀ ਹੈ ਜੀ, ਮੇਰੇ ਤੇ ਪਿਛਲੀ ਵਾਰ ਜੋ ਡੇਰਾ ਪ੍ਰੇਮੀ ਮਿੱਠੂ ਮਾਨ ਆ, ਉਹਦੇ ਮਾਸੜ ਆ ਬਲਵੀਰ ਸਿੰਘ, ਉਹਨੇ ਗੱਡੀ ਚੜਾ ਦਿੱਤੀ ਸੀਗੀ।
ਉਹਨਾਂ ਦੇ ਪਰਚਾ ਦਰਜ ਹੋਇਆ ਸੀ FIR number 25। ਤੇ ਪਿਛਲੇ ਇਹ ਚਿਲੀਅਨ ਸੀ ਐਸਐਸਪੀ ਸਾਹਿਬ, ਮੈਂ ਉਹਨਾਂ ਨੂੰ ਮਿਲਿਆ ਸੀਗਾ 2 ਮਹੀਨੇ ਪਹਿਲਾਂ। ਮੈਂ ਕਿਹਾ ਜੱਜ ਸਾਹਿਬ, ਮੈਂ ਸੌਰੀ ਐਸਐਸਪੀ ਸਾਹਿਬ, ਮੈਂ ਕਿਹਾ ਚਲਾਨ ਪੇਸ਼ ਕਰੋ। ਉਹ ਤਾਂ ਕਹਿੰਦਾ ਜੀ ਖੋਸਾ ਤੁਹਾਡਾ ਖੋਸਾ। ਮੈਂ ਕਿਹਾ ਜੀ ਮੈਂ ਤਾਂ ਖੋਸਾ ਨੂੰ ਜਾਣਦਾ ਨਹੀਂ। ਕਹਿੰਦਾ ਤੁਹਾਡਾ ਪਰਚਾ ਰੱਦ ਕੈਂਸਲ ਹੋ ਗਿਆ। ਮੈਂ ਕਿਹਾ ਕਿਉਂ? ਕਹਿੰਦੇ ਖੋਸੇ ਨੇ ਕਿਹਾ ਸੀ ਪਰਚਾ ਕੈਂਸਲ ਕਰ ਦਿਓ। ਮੈਂ ਕਿਹਾ ਆਪਣਾ ਐਸਐਸਪੀ ਸਾਹਿਬ, ਮੈਂ ਤਾਂ ਦਾਖਲ ਸੀ ਮੈਡੀਕਲ ਦੇ ਵਿੱਚ, ਤੁਸੀਂ ਪਰਚਾ ਕੱਟਿਆ, ਤੁਸੀਂ ਇਨਵੈਸਟੀਗੇਸ਼ਨ ਕੀਤੀ, ਤੁਸੀਂ ਪਰਚਾ ਕੈਂਸਲ ਕਰਤਾ ਪੁਲਿਸ ਨੇ, ਇਹਦਾ ਕੀ ਮਤਲਬ ਹੋਇਆ? ਸਾਡਾ ਜੀ ਉਹ ਚਲਾਨ ਪੇਸ਼ ਕੀਤਾ ਜਾਵੇ, ਨਹੀਂ ਅਸੀਂ ਕੋਈ ਵੱਡਾ ਸੰਘਰਸ਼ ਵਿੱਢਾਂਗੇ। ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ।
ਬਿਲਕੁਲ ਜੀ, ਇਹਨਾਂ ਨੇ ਆਪਣੀ ਗੱਲ ਰੱਖੀ ਹੈਗੀ ਆ। ਮੈਂ ਉਮੀਦ ਕਰਦਾ ਤੁਸੀਂ ਜਿਹੜੀ ਸਾਡੀ ਅਸੀਂ ਖਬਰ ਵੀ ਬਣਾ ਦਿੱਤੀ ਆ, ਜਿਹੜੀ ਇਹ ਅਪਡੇਟ ਹੈ ਕਹਿ ਸਕਦੇ ਹੋ ਕਿ ਜਿਹੜੇ ਚੈੱਕ ਦਿੱਤੇ ਗਏ ਸੀਗੇ ਉਹਨਾਂ ਨੂੰ ਗਵਾਹੀਆਂ ਮੁਕਰਾਉਣ ਵਾਸਤੇ, ਉਹਨਾਂ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੀ ਖਬਰ ਮਿਲ ਸਕਦੀ ਹੈ। ਤੇ ਮੈਂ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਆ ਫੋਲੋ ਕਰੋਗੇ। ਕੈਮਰਾਮੈਨ ਸ਼ਬਪ੍ਰੀਤ ਸਿੰਘ ਦਾ ਨਾਮ ਹੈ ਤਰਲੋਚਨ ਸਿੰਘ ਬਰਾੜ, ਬਾਘਾ ਪੁਰਾਣਾ।